ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਬਾਈ ਜੀ ਆਪਣੇ ਚੈਨਲ ਤੇ ਸਵਾਗਤ ਆ। ਤੇ ਆਪਾਂ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ ਖੜੇ ਆਂਗੇ ਤੇ ਬਾਈ ਗੁਰਪਾਲ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ ਕਿੰਨੇ ਟਰੈਕਟਰ ਹੈਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਗੁਰਪਾਲ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂ ਬਾਈ, ਵਧੀਆ।
ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਕੀ ਹੈ ਆਪਣੀ?
ਕਿਵੇਂ ਬਾਈ?
ਲੋਕੇਸ਼ਨ ਕੀ ਹੈ ਜੀ?
ਲੋਕੇਸ਼ਨ ਆ ਬਾਈ ਆਪਣਾ ਸੰਦੋਹਾ ਪਿੰਡ ਆ, ਤਲਵੰਡੀ ਸਾਬੋ ਖੜੇ ਆਪਾਂ ਇੱਥੇ ਮੰਡੀ ਲਾਉਣ।
ਠੀਕ ਹੈ ਜੀ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਬਾਈ ਜੀ?
ਆਪਣੇ ਕੋਲੇ ਹੈਗੇ ਆ ਬਈ ਦਸ ਬਾਰਾਂ ਟਰੈਕਟਰ ਹੁੰਦੇ ਆ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ ਬਾਈ।
ਇੱਕ ਵਾਰੀ ਹੋਰ ਬੋਲੋ।
ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ ਬਾਈ।
ਠੀਕ ਹੈ ਜੀ। ਇਹ ਬਾਈ ਦਾ ਕੰਟੈਕਟ ਨੰਬਰ ਹੈਗਾ। ਤੇ ਕਰੀਏ ਸਟਾਰਟ ਬਾਈ ਜੀ ਆ ਵੀਡੀਓ।
ਹਾਂ,
ਤੇ ਲੋ ਬਾਈ ਜੀ, ਆਹ ਟਰੈਕਟਰ ਤੋਂ ਆਪਾਂ ਸਟਾਰਟ ਕਰ ਦੇਂਗੇ ਛੱਤੀ ਤੀਹ T X T model ਵਾਲੇ ਤੋਂ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਬਾਈ ਦੋ ਹਜ਼ਾਰ ਸੱਤ ਮਾਡਲ ਹੈ, ਦੋ ਸਪੀਡ ਆ ਬਾਈ,
ਠੀਕ ਹੈ ਜੀ। ਟੂ ਸਪੀਡ ਚ ਹੈਗਾ, ਪਲੱਸ ਵਾਲਾ ਆ ਗਿਆ ਬਾਈ ਜੀ।
ਪਲੱਸ ਪਚਵੰਜਾ ਐਚ ਪੀ, ਪਾਵਰ ਸਟੀਅਰਿੰਗ।
ਠੀਕ ਹੈ ਜੀ। ਪਲੱਸ ਵਾਲੀ ਥੋੜੀ ਡਿਮਾਂਡ ਵੱਧ ਹੈਗੀ ਜੀ ਮਤਲਬ ਕਿ ਜੀ।
ਹਾਂ ਬਾਈ,
ਤੇ ਬੈਕ ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ?
ਬੈਕ ਬਾਈ ਨੱਬੇ ਪਚਾਨਵੇਂ ਪੈਸੇ ਪਏ ਆ।
ਠੀਕ ਹੈ ਜੀ। ਤੇ ਕਿਹੜੀ ਕੰਪਨੀ ਦੇ ਨੇ ਬਾਈ ਜੀ?
ਮੂਹਰਲੇ ਚ ਇਹ ਪੋਲੋ ਦੇ ਆ ਬਈ।
ਠੀਕ ਹੈ ਜੀ। ਤੇ ਲੋ ਬਾਈ ਜੀ, ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਰੰਗ ਪੇਂਟ ਦਾ ਓਰੀਜਨਲ ਤੇ ਫਰੰਟ ਟਾਇਰ ਕਿੰਨੇ ਕੁ ਪੈਸੇ ਪਏ ਜੀ?
ਫਰੰਟ ਬਾਈ ਚਾਲੀ ਕੁ ਪੈਸੇ ਆ।
ਠੀਕ ਹੈ ਜੀ, ਚਾਲੀ ਕੁ ਪੈਸੇ ਪਏ ਨੇਗੇ।
ਹਾਂ,
ਤੇ ਪਾਵਰ ਸਟੀਅਰਿੰਗ ਹੈ ਬਾਈ ਜੀ?
ਪਾਵਰ ਬਾਈ, ਪਾਵਰ।
ਲੈ ਵੀ ਪਾਵਰ ਸਟੀਅਰਿੰਗ ਆ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਹੈਗਾ। ਟੀ ਐਕਸ ਟੀ ਮਾਡਲ ਵਾਲਾ, ਪਲੱਸ ਵਾਲਾ, ਸਾਈਡ ਗੇਅਰ ਚ ਤੇ ਰੰਗ ਪੇਂਟ ਦਾ ਓਰੀਜਨਲ ਹੀ ਹੈਗਾ।
ਹਾਂ ਬਾਈ, ਮਾੜਾ ਮੋਟਾ ਹੋਇਆ ਹੋਇਆ ਬਸ ਭਾਰ ਜੀ, ਲੈਂਕਾਂ ਲੋਕਾਂ ਦੇ ਲਾ ਲਓ ਮੰਨ।
ਤੇ ਠੀਕ ਹੈ, ਠੀਕ ਹੈ। ਲੈ ਵੀ ਬਾਈ ਨੇ ਪਹਿਲੇ ਦੱਸਤਾ, ਮਾੜਾ ਮੋਟਾ ਹੋਇਆ ਹੋਇਆਗਾ, ਇਹ ਨਹੀਂ ਹੈਗਾ ਲਿਪਿਆ ਹੋਇਆ ਨਾ ਬਾਈ।
ਨਹੀਂ ਨਹੀਂ ਨਹੀਂ,
ਠੀਕ ਹੈ ਜੀ। ਤੇ ਮਾਡਲ ਸੱਤ ਹੈਗਾ ਤੇ ਇਹਦੀ ਡਿਮਾਂਡ ਬਾਈ ਜੀ?
ਇਹ ਡਿਮਾਂਡ ਬਾਈ ਹੈਗੀ ਆ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਇਆ।
ਠੀਕ ਹੈ ਜੀ। ਮਾਨਤਾਨ ਬਾਈ ਜੀ
ਮਾਣ ਤਾਨ ਕਰ ਦਾਂਗੇ ਬਾਈ ਆਪਾਂ, ਸਵਾ ਤਿੰਨ ਦਾ ਦੇ ਦਾਂਗੇ ਯਾਰ, ਤੁਹਾਡੀ ਵੀਡੀਓ ਦੇਖ ਕੇ ਆਉਂਦਾ ਕੋਈ।
ਸਵਾ ਤਿੰਨ। ਲੈ ਬਈ ਆਪਣੀ ਵੀਡੀਓ ਦੇਖੋਗੇ ਸਵਾ ਤਿੰਨ ਦਾ ਦੇ ਦੇਣਗੇ, ਤੀਹ ਹਜ਼ਾਰ ਰੁਪਏ ਦੀ ਛੂਟ ਹੈਗੀ ਬਈ ਪਹਿਲੇ ਟਰੈਕਟਰ ਚੋਂ। ਪੁਰਾਣਾ ਟਰੈਕਟਰ ਵੀ ਕੱਟ ਲਵਾਂਗੇ ਬਾਈ ਜੀ।
ਪੁਰਾਣਾ ਕੱਟਿਆ ਜਾਊ ਬਾਈ, ਕੋਈ ਚੱਕਰ।
ਠੀਕ ਹੈ ਜੀ। ਤੇ ਲਓ ਬਈ ਅੱਗੇ ਆ ਗਿਆ ਛੱਤੀ ਤੀਹ ਸੁਪਰ ਵਾਲਾ ਬਾਈ।
ਸੁਪਰ ਬਾਈ ਦੋ ਹਜ਼ਾਰ ਬਾਰਾਂ ਮਾਡਲ।
ਠੀਕ ਹੈ ਜੀ। ਤੇ ਲੈ ਵੀ ਫਰੰਟ ਘੋੜਾ ਬੰਪਰ ਲੱਗਿਆ ਹੋਇਆ ਹੈਗਾ, ਬਾਕੀ ਦੇਖ ਸਕਦੇ ਹੋਗੇ। ਇਹ ਤਾਂ ਆਪਾਂ ਹੁਣ ਕਹਿਣ ਦੀ ਲੋੜ ਹੀ ਨਹੀਂ। ਪੰਜਾਬ ਨੰਬਰ ਹੈ ਨਾ ਬਾਈ ਜੀ?
ਨਹੀਂ, ਹਰਿਆਣਾ ਬਾਈ, ਐਨਓਸੀ ਮਿਲ ਜੂ।
ਨੰਬਰ ਹਰਿਆਣਾ ਜੀ। ਐਨਓਸੀ ਮਿਲ ਜੂਗੀ, ਐਨਓਸੀ ਹੱਥੋਂ ਹੱਥ ਆ ਬਾਈ ਜੀ। ਤੇ ਮਾਡਲ ਬਾਈ ਜੀ ਬਾਰਾਂ ਗਾਣਾ ਬਾਈ ਜੀ, ਐਨਓਸੀ ਇਹਦੀ ਮਿਲ ਜੂਗੀ।
ਬਾਰਾਂ
ਤੇ ਫਰੰਟ ਟਾਇਰ ਬਾਈ ਜੀ ਇਹਦੇ ਕਿੰਨੇ ਕੁ ਪੈਸੇ ਪਏ?
ਬਸ ਚਾਰੇ ਬਾਈ ਇਹਦੇ ਨੱਬੇ ਪਚਾਨਵੇਂ ਪੈਸੇ ਬੈਠੇ ਤਾਂ ਨਵਿਆਂ ਵਰਗੀ ਪਏ ਬਸ, ਮਾੜੇ ਮੋਟੇ ਚੱਲ ਸ਼ੌਂਕ ਨੂੰ ਬਾਈ।
ਠੀਕ ਹੈ, ਨਵੇਂ ਵਾਂਗੂ ਟਾਇਰ ਪੈਣਗੇ। ਠੀਕ ਹੈ ਜੀ। ਤੇ ਬਾਕੀ ਟੇਪ ਵਗੈਰਾ ਬਾਈ ਸ਼ੌਂਕ ਨੂੰ ਹੋਣੀ। ਠੀਕ ਹੈ ਜੀ। ਤੇ ਬਾਰਾਂ ਮਾਡਲ ਹੈ ਤੇ ਇਹਦੀ ਡਿਮਾਂਡ ਬਾਈ ਜੀ?
ਇਹ ਡਿਮਾਂਡ ਹੈਗੀ ਆ ਬਾਈ ਚਾਰ ਲੱਖ ਪਚਵੰਜਾ ਹਜ਼ਾਰ ਰੁਪਇਆ।
ਠੀਕ ਹੈ ਜੀ। ਤੇ ਟੱਚਿੰਗ ਥ੍ਰੀ ਸਪੀਡ ਚ ਹੈਗਾ, ਪਾਵਰ ਸਟੀਅਰਿੰਗ ਹੈਗਾ।
ਥ੍ਰੀ ਸਪੀਡ ਹੈ, ਥ੍ਰੀ ਸਪੀਡ ਟੌਪ ਮਾਡਲ ਹੀ। ਹਾਂ,
ਠੀਕ ਹੈ ਜੀ। ਲਓ ਬਈ ਬਾਕੀ ਕੰਡੀਸ਼ਨ ਚਾਰੇ ਪਾਸੇ ਜਸਪ੍ਰੀਤ ਘੁੰਮ ਕੇ ਦਿਖਾ ਦੇ। ਤੇ ਸੋਲਾਂ ਦੇ ਟਾਇਰਾਂ 'ਚ ਆ ਗਿਆ ਬਾਈ ਜੀ, ਡਬਲ ਡਿਸਟ੍ਰੀਬਿਊਟਰ ਬਾਈ ਜੀ।
ਡਬਲ ਡਿਸਟ੍ਰੀਬਿਊਟਰ ਬਾਈ, ਟੌਪ ਮਾਡਲ ਆ।
ਠੀਕ, ਟੌਪ ਮਾਡਲ। ਤੇ ਕਿੱਥੇ ਤੱਕ ਮਾਨਤਾਨ ਹੋ ਜੀ ਬਾਈ ਜੀ? ਚਾਰ ਲੱਖ ਪਚਵੰਜਾ ਹਜ਼ਾਰ,
ਇਹ ਆਪਾਂ ਬਾਈ ਪੈਂਤੀ ਹਜ਼ਾਰ ਦਾ ਛੱਡ ਦਾਂਗੇ, ਪੈਂਤੀ ਹਜ਼ਾਰ ਮੌਕੇ ਤੇ ਹੋ ਜੂ ਥੋੜਾ ਬਹੁਤ
ਚਾਰ ਲੱਖ ਪੈਂਤੀ ਹਜ਼ਾਰ ਦਾ। ਲੈ ਵੀ ਮੌਕੇ ਮੌਕੇ ਤੇ ਹੋਰ ਵੀ ਮਾਨਤਾਨ ਹੋ ਜਾਊਗਾ। ਆਪਣੀ ਵੀਡੀਓ ਦੇਖ ਕੇ ਆ ਜਾਓ, ਨਾਮ ਲੈ ਦਿਓ। ਤੇ ਅੱਗੇ ਅੱਗੇ ਬਾਈ ਜੀ ਆਹ ਟਰੈਕਟਰ ਤੁਹਾਨੂੰ ਮੈਂ ਕਹਿਣਾ ਮੰਡੀ ਚੋਂ ਇੱਕ ਇੱਕ ਵੀ ਨਹੀਂ ਸ਼ਾਇਦ ਹੀ ਮਿਲੇ, ਇਹ ਵੀ ਬਾਈਆਂ ਕੋਲ ਹੀ ਮਿਲੂਗਾ।
ਤਾਂ। ਹਾਂ, ਇੱਕ ਅੱਧਾ ਹੀ ਹੁੰਦਾ ਬਾਈ।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਦੇ ਜਸਪ੍ਰੀਤ ਚਾਰੇ ਪਾਸੇ ਘੁੰਮ ਕੇ।
ਜੇ ਹਾਰਸ ਪਾਵਰ ਦੀ ਗੱਲ ਕਰੀਏ ਬਾਈ ਜੀ ਇਹਦੇ?
ਸੱਤਰ ਹਾਰਸ ਪਾਵਰ।
ਲੈ ਬਾਈ, ਫਾਰਮ ਟਰੈਕ ਸੱਤਰ ਹਾਰਸ ਪਾਵਰ ਵਾਲਾ ਮੰਡੀ 'ਚ ਤੁਹਾਨੂੰ ਮਿਲਣੇ ਨਹੀਂ ਹੈਗਾ ਵੈਸੇ ਇਹ ਟਰੈਕਟਰ।
ਇਹ ਗੁਣ ਬਥੇਰਾ, ਤੈਨੂੰ ਮੈਂ ਗੁਣ ਦੱਸਦਾ ਇਹਦੇ ਹੁਣ।
ਹਾਂ, ਗੁਣ ਦੱਸੋ ਬਾਈ ਜੀ ਇਹਦੇ।
ਚਾਰ ਸਿਲੰਡਰ ਬਈ, power steering, changer gear ਵਾਲਾ।
ਚਾਰ cylinder, power steering, ਚੇਂਜਰ ਗੇਅਰ ਵਾਲਾ, ਜਿਹੜੇ ਚੇਂਜਰ ਗੇਅਰ ਹੁਣ ਆਉਂਦੇ ਨੇਗੇ।
ਹਾਂ ਹਾਂ, ਤੇ
ਲੈ ਬਈ, ਜਿਹੜੇ ਟੌਪ ਮਾਡਲਾਂ 'ਚ ਹੁਣ ਚੇਂਜਰ ਗੇਅਰ ਆਉਣ ਲੱਗੇ ਨੇ, ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਕਿੰਨੇ ਮਾਡਲ ਹੈ ਬਾਈ ਜੀ?
ਤਿੰਨ ਸਪੀਡ ਆ ਬਈ, ਤਿੰਨ ਸਪੀਡ ਵੀ ਆ, ਗਿਆਰਾਂ ਮਾਡਲ ਆ।
ਤਿੰਨ ਸਪੀਡ 'ਚ ਹੈਗਾ। ਲੈ ਵੀ ਗਿਆਰਾਂ ਮਾਡਲ ਹੈਗਾ। ਤੁਸੀਂ ਮੰਨ ਕੇ ਚੱਲੋ ਅੱਜ ਤੋਂ ਜੇ ਦਸ ਬਾਰਾਂ ਸਾਲ ਪਿੱਛੇ ਜਾਓਗੇ ਨਾ, ਉਹ ਟਰੈਕਟਰ ਦੀ ਕੰਡੀਸ਼ਨ ਤੁਸੀਂ ਐਂ ਦੇਖ ਕੇ ਦੇਖੋ ਵੀ ਕਿੰਨਾ ਲੋਹੇ ਦਾ ਪੱਕਾ ਹੋਊਗਾ ਨਾ ਬਾਈ ਜੀ।
ਹੂੰ ਹੂੰ ਬਾਈ ਬਿਲਕੁਲ ਓਕੇ, ਸਾਰਾ ਓਰੀਜਨਲ ਆ, ਕਿਤੇ ਵੀ ਕਲਮ ਨਹੀਂ ਲੱਗੀ ਟਰੈਕਟਰ।
ਤੇ ਇੰਜਨ ਗੇਅਰ ਦਾ ਬਾਈ ਜੀ ਇਹ ਓਕੇ ਬਾਈ। ਲੈ ਵੀ ਸਾਈਡ ਠੀਕ ਹੈ ਜੀ, ਇਹਨੂੰ ਵੀ ਆਪਾਂ ਕਹਿ ਲਈਏ ਨਾ ਝੋਟੇ ਗੇਅਰ ਵਾਲਾ ਕਹਿ ਲਈਏ ਨਾ।
ਹਾਂ,
ਸੱਤਰ ਹਾਰਸ ਪਾਵਰ ਦਾ ਬਾਈ ਜੀ, ਤੇ ਚਾਰ ਸਿਲੰਡਰ ਆ ਗਿਆ, ਤੇ ਮਾਡਲ ਹੈਗਾ ਗਿਆਰਾਂ, ਤੇ ਪਾਵਰ ਸਟੀਅਰਿੰਗ, ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਹੈਗੀ ਆ ਬਈ ਤਿੰਨ ਲੱਖ ਪਚਾਸੀ ਹਜ਼ਾਰ ਰੁਪਇਆ,
ਠੀਕ ਹੈ ਜੀ, ਤੇ ਮਾਨਤਾਨ ਬਾਈ ਜੀ?
ਮਾਨ ਤਾਨ ਸਾਢੇ ਤਿੰਨ ਦੇ ਦਾਂਗੇ।
ਲੈ ਵੀ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ, ਸਾਢੇ ਤਿੰਨ ਦਾ ਬਾਈ ਕਹਿੰਦਾ ਦੇ ਦਾਂਗੇ। ਮਾਨਤਾਨ ਬਾਈ ਨੇ ਵਧੀਆ ਕਰਤਾ। ਤੇ ਨੰਬਰ ਬਠਿੰਡੇ ਦਾ ਬਾਈ?
ਬਠਿੰਡਾ ਨੰਬਰ ਆ ਪੱਕਾ, ਬਠਿੰਡਾ ਨੰਬਰ।
ਲੈ ਬਾਈ ਜੀ, ਪੱਕਾ ਬਠਿੰਡੇ ਦਾ ਨੰਬਰ ਆ, ਕਹਿਣ ਦੀ ਲੋੜ ਹੀ ਨਹੀਂ ਬਾਈ ਜੀ। ਜਿਵੇਂ ਹੁਣ ਆਪਾਂ ਮੱਕੀ ਦੇ ਸੀਜ਼ਨ ਵਾਸਤੇ ਤਾਂ ਆਪਾਂ ਉਹੀ ਧੂਸੀ ਫਿਰੋਣਾ, ਜਿਹੜੇ ਅੱਜ ਕੱਲ ਮੰਨ ਕੇ ਚੱਲ ਅੱਠ ਅੱਠ ਨੌ ਨੌ ਲੱਖ ਰੁਪਏ ਲਾਉਂਦੇ ਨੇਗੇ, ਉਹਨਾਂ ਨਾਲ ਮੈਂ ਕਹਿਣਾ ਇਹ ਟਰੈਕਟਰ ਬੈਸਟ ਆ।
ਹਾਂ ਬਾਈ, ਕਿਤੇ ਉਡਾਈ ਜਾਵਾਂਗੇ। ਹਾਂ, ਪੂਰੀਆਂ ਸਾਰੀਆਂ ਸਹੂਲਤਾਂ ਬਈ ਟੌਪ ਮਾਡਲ ਵਾਲੀਆਂ ਚ।
ਸਾਰੀਆਂ ਸਹੂਲਤਾਂ ਨੇ, ਤਿੰਨ ਸਪੀਡ ਹੈਗਾ, ਚੇਂਜਰ ਗੇਅਰ ਹੈਗਾ, ਤੇ ਸੋਲਾਂ ਦੇ ਟਾਇਰਾਂ ਜਾਣਾ ਬਾਈ ਜੀ, ਸੋਲਾਂ ਦੇ ਟਾਇਰਾਂ ਚ ਹੈਗਾ।
ਹਾਂ ਬਾਈ, ਸੋਲਾਂ ਹਜ਼ਾਰ
ਤੇ ਜੇ ਇੰਜਨ ਗੇਅਰ ਦੀ ਗੱਲ ਕਰੀਏ ਬਈ, ਓਕੇ ਆ?
ਬਿਲਕੁਲ ਓਕੇ ਬਈ, ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ ਕੋਈ ਵੀ ਟਰੈਕਟਰ ਆਪਣਾ, ਪੂਰੀ ਫੁੱਲ ਤਸੱਲੀ, ਕਾਪੀ ਕਾਗਜ਼ ਦੀ ਪੂਰੀ ਹੋ ਆਪਣੀ, ਬਾਹ ਕੇ ਘਰੇ ਆ ਕੇ ਟਰੈਕਟਰ ਬਾਹ ਕੇ ਟਰੈਕਟਰ ਦੀ ਤਸੱਲੀ ਅਗਲਾ ਕਰ ਸਕਦਾ, ਕੋਈ ਚੱਕਰ ਨਹੀਂ।
ਠੀਕ ਆ, ਤਸੱਲੀ ਆ ਪੂਰੀ। ਠੀਕ ਹੈ, ਠੀਕ ਆ ਜੀ। ਤੇ ਅੱਗੇ ਫਾਰਮ ਟਰੈਕ ਪੰਤਾਲੀ ਦਾ ਬਾਈ ਜੀ।
ਤੇਲ ਆਪਣਾ ਹੋਊਗਾ। ਪੰਤਾਲੀ ਆ ਗਿਆ ਬਈ,
ਲੈ ਬਈ, ਫਾਰਮ ਟਰੈਕ ਪੰਤਾਲੀ ਦਾ ਆ ਗਿਆ, ਛੋਟੇ ਜ਼ਿਮੀਂਦਾਰਾਂ ਲਈ ਪੂਰਾ ਬੈਸਟ ਟਰੈਕਟਰ ਹੈ ਜਿਵੇਂ ਆਪਾਂ ਕਹੀਏ।
ਦੋ ਹਜ਼ਾਰ ਨੌ ਮਾਡਲ ਆ ਬਈ,
ਠੀਕ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈਗਾ ਬਾਈ ਜੀ, ਤੇ ਸ਼ੋਅ ਵਗੈਰਾ ਦਾ ਬਾਈ ਜੀ ਜੇ ਗੱਲਬਾਤ ਕਰੀਏ?
ਅਜੇ ਤੱਕ ਤਾਂ ਸਾਰੇ ਓਰੀਜਨਲ ਪਿਆ ਮੰਨ।
ਠੀਕ ਹੈ ਜੀ, ਸਾਰਾ ਓਰੀਜਨਲ ਪਿਆ ਹੈਗਾ।
ਹਾਂ, ਜਿੰਨਾ ਕੁ ਲਿਆ ਵੀ ਓਰੀਜਨਲ ਹੀ ਰਿਹਾ, ਕਿਤੇ ਨਹੀਂ ਅਜੇ ਤੱਕ ਕਲਮ ਲੱਗੀ ਟਰੈਕਟਰ।
ਠੀਕ ਹੈ ਜੀ, ਇਹ ਰੰਗ ਬਾਈ ਜੀ ਇਦਾਂ ਦਾ ਹੈਗਾ, ਜਿਵੇਂ ਪਹਿਲਾਂ ਵੀ ਕਹਿਣਾ ਰਹਿਣਾ ਮੈਂ, ਇਹ ਜਿਹੜਾ ਰੰਗ ਹੈ ਨਾ ਥੋੜਾ ਜਿਹਾ ਇਹ ਟਰੈਕਟਰ ਦਾ ਜਾਂ ਇਹ ਕਲਰ ਵਾਲਾ ਲਾ ਲਈਏ, ਇਹ ਥੋੜਾ ਜਿਹਾ ਲਹਿੰਦੀ ਹੁੰਦਾ ਗਾ।
ਚਿੱਪੜ ਜੀ ਲੈਂਦੀ ਇਹਦੀ।
ਹਾਂ, ਪੇਪੜੀ ਥੋੜੀ ਜਿਹੀ ਲਹਿੰਦੀ ਹੈਗੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਬਈ ਬਸ ਪੈਂਤੀ ਚਾਲੀ ਪੈਸੇ ਮਗਰਲੇ, ਮੂਹਰਲੇ ਅੱਧੇ ਕੁ ਲਾ ਲਓ।
ਠੀਕ ਆ, ਮੂਹਰਲੇ ਹੈਗਾ ਪਚਵੰਜਾ ਕੁ ਪੈਸੇ, ਮਗਰਲੇ ਤੀਹ ਪੈਂਤੀ ਪੈਸੇ ਹੈਗੇ।
ਹਾਂ,
ਨੌ ਮਾਡਲ ਹੈ, ਤੇ ਇਹਦੀ ਡਿਮਾਂਡ ਬਾਈ ਜੀ?
ਇਹ ਦੋ ਲੱਖ ਪੈਂਹਠ ਹਜ਼ਾਰ ਰੁਪਇਆ ਬਈ,
ਠੀਕ ਆ ਜੀ, ਦੋ ਲੱਖ ਪੈਂਹਠ ਹਜ਼ਾਰ, ਤੇ ਮਾਨਤਾਨ ਬਾਈ ਜੀ ਲੈ ਵੀ ਦੋ ਲੱਖ ਚਾਲੀ ਹਜ਼ਾਰ ਦਾ ਬਾਕੀ ਮੌਕੇ ਤੇ ਹੋ ਜੂ।
ਪੈਂਹਠ ਹਜ਼ਾਰ ਰੁਪਇਆ, ਚਾਲੀ ਹਜ਼ਾਰ ਦਾ ਦੇ ਦਾਂਗੇ ਬਈ, ਚਾਲੀ ਮੌਕੇ ਤੇ ਹੋ ਜੂਗਾ ਜੀ। ਸੋਨਾਲੀਕਾ ਪੈਂਤੀ ਬਈ,
ਲੈ ਬਈ ਆਹ ਨਵਾਂ ਟਰੈਕਟਰ ਦਿਖਾਉਣੇ ਤੁਹਾਨੂੰ ਜਮਾ। ਲੈ ਬਈ ਕੋਕਾ ਪੀਸ ਕਹਿ ਲਈਏ ਆਪਾਂ, ਪਰ ਮੈਨੂੰ ਲੱਗਿਆ ਸੀ ਪਰ ਵੀ ਜਮਾ ਨਵਾਂ ਟਰੈਕਟਰ ਦਿਖਾਉਣੇ ਆ, ਕਿਉਂਕਿ ਮੈਂ ਸ਼ੋਅ ਵਜੋਂ ਦੇਖ ਕੇ ਫੇਰ ਆਖਿਆਗਾ।
ਜਮਾ ਕੋਕਾ ਪੀਸ ਆ,
ਤੇ ਮਾਡਲ ਦੱਸ ਦੇ ਬਈ।
ਦੋ ਹਜ਼ਾਰ ਨੌ ਮਾਡਲ ਆ ਬਈ।
ਪਰ ਇੱਕ ਗੱਲ ਹੋਰ ਖਾਸੀਅਤ ਬਈ, ਜਿਵੇਂ ਮੈਂ ਕਹਿ ਲਈਏ ਨਾ, ਸੈਂਟਰ ਗੇਅਰ ਦਾ ਖਰਚਾ ਥੋੜਾ ਜਿਹਾ ਘੱਟ ਹੀ ਹੈ,
ਹੂੰ, ਸੈਂਟਰ ਗੇਅਰ ਦੀ ਮੰਗ ਵੱਧ ਆ।
ਮੰਗ ਵੀ ਵਾਧਾ ਕਿ ਆਪਾਂ ਕਹਿ ਲਈਏ ਜਿਵੇਂ ਆਪਾਂ ਭੱਠੇ ਵਾਲਿਆਂ ਵਾਸਤੇ ਹਾਂ, ਤਾਂ ਸੈਂਟਰ ਗੇਅਰ ਕਹਿੰਦੇ ਟਰਾਲੀ ਟਰੂਲੀ ਵਾਸਤੇ ਪੂਰਾ ਕਾਮਯਾਬ ਹੈਗਾ।
ਕਾਮਯਾਬ ਆ ਵੀ ਮਨ ਟਰਾਲੇ ਤੇ ਸੈਂਟਰ ਗੇਅਰ।
ਸਾਦੀ ਕਟਾਈ ਚ ਸੈਂਟਰ ਗੇਅਰ ਆ ਤੇ ਟਾਇਰ ਬਾਈ ਜੀ ਇਹਦੇ?
ਟਾਇਰ ਬਾਈ ਸੱਤਰ ਪਚੱਤਰ ਪੈਸੇ ਪਏ ਆ।
ਤੇ ਮਾਡਲ ਹੈਗਾ?
ਮਾਡਲ ਦੋ ਹਜ਼ਾਰ ਨੌ, ਡਬਲ ਕਲੱਚ, ਛੇ ਝੀਰੀ।
ਛੇ ਝਿਰੀ, ਜਿਹੜੇ ਅੱਜ ਕੱਲ ਜ਼ਿਆਦਾ ਇੰਪਲੀਮੈਂਟ ਹੁੰਦੇ ਨੇ ਨਾ।
ਹਾਂ ਹਾਂ,
ਠੀਕ ਹੈ ਜੀ। ਰੰਗ ਪੇਂਟ ਦਾ ਓਰੀਜਨਲ ਹੀ ਬਾਈ?
ਰੰਗ ਪੇਂਟ ਦਾ ਸਾਰਾ ਓਰੀਜਨਲ ਆ ਬਈ।
ਸਮਾਈ ਚ ਚੱਲਿਆ ਹੋਇਆ ਕਹਿ ਲਈਏ ਨਾ ਆਪਾਂ, ਪੂਰਾ ਸਮਾਈ ਚ ਚੱਲਿਆ ਹੋਇਆ ਟਰੈਕਟਰ ਆ ਬਾਈ।
ਹਾਂ ਬਾਈ, ਪੂਰਾ ਫੁੱਲ।
ਦੇਖ ਕੇ ਦੇਖੋ, ਐਨ ਓਕੇ ਰਿਪੋਰਟ ਚ ਆ। ਜੇ ਆਪਾਂ ਕਹਿ ਲਈਏ ਸ਼ੀਸ਼ੇ ਵਾਂਗੂ ਆਪਾਂ ਸ਼ੋਅ ਦੇਖਣ ਲੱਗ ਜਾਈਏ ਤਾਂ ਮੂੰਹ ਉਹਦੇ ਵਿੱਚ ਦਿਖਦਾ ਹੈਗਾ। ਠੀਕ ਹੈ ਜੀ। ਤੇ ਇਹਦੀ ਡਿਮਾਂਡ ਹੈਗੀ ਦੋ ਲੱਖ ਪਚੱਤਰ ਹਜ਼ਾਰ।
ਪਚੱਤਰ ਹਜ਼ਾਰ ਰੁਪਇਆ ਬਈ,
ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ, ਓਕੇ ਪਿਆ। ਇੰਜਨ ਗੇਅਰ ਦਾ ਵੀ ਓਕੇ ਹੋਣਾ ਬਾਈ?
ਬਿਲਕੁਲ ਓਕੇ।
ਟਰਾਲੀ ਟਰੂਲੀ ਤੇ ਚੱਲਿਆ ਹੋਇਆ ਕਿ ਬਾਈ?
ਨਹੀਂ ਨਹੀਂ, ਬਾਹੀ ਤੇ ਚੱਲਿਆ ਹਜੇ ਤੱਕ ਟਰੈਕਟਰ, ਹਾਂ ਤਾਂ ਹੀ ਇੰਨਾ ਸਾਫ ਪਿਆ ਇਹਦਾ।
ਬਾਈ ਤੇ ਚੱਲਿਆ ਹੋਇਆ। ਠੀਕ ਆ ਬਾਈ ਜੀ। ਤੇ ਅਗਲਾ ਬਾਈ ਜੀ?
ਅਗਲਾ ਬਈ ਹਾਲੈਂਡ,
ਲੈ ਵੀ ਅੱਗੇ ਹੈਗਾ ਨਿਊ ਹਾਲੈਂਡ, ਇਹ ਹੈਗਾ ਪਲੱਸ ਵਾਲਾ ਛੱਤੀ ਤੀਹ। ਤੇ ਇਹ ਮਾਡਲ ਬਾਈ ਜੀ?
ਇਹ ਦਸ ਮਾਡਲ ਆ ਬਾਈ, ਪਲੱਸ ਪਚਵੰਜਾ ਐਚ ਪੀ, ਟੌਪ ਮਾਡਲ, ਡਬਲ ਡਿਸਟ੍ਰੀਬਿਊਟਰ,
ਠੀਕ ਹੈ ਜੀ, ਟੌਪ ਮਾਡਲ ਹੈਗਾ, ਪਚਵੰਜਾ ਹਾਰਸ ਪਾਵਰ ਵਾਲਾ ਹੈਗਾ। ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਹੈਗਾ, ਸੋਲਾਂ ਦੇ ਟਾਇਰਾਂ ਦਾ ਹੈਗਾ।
ਹਾਂ
ਤੇ ਬਾਕੀ ਮਗਰਾਟਾ ਵਗੈਰਾ ਦੀ ਕੰਡੀਸ਼ਨ ਦਿਖਾ ਦੇ ਜਸਪ੍ਰੀਤ, ਪੂਰੇ ਸਾਫ ਪਏ ਨੇ, ਥ੍ਰੀ ਸਪੀਡ ਚ ਆ ਬਾਈ ਜੀ।
ਪੂਰਾ ਸਾਫ ਟਰੈਕਟਰ ਆ।
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਸੱਤਰ ਪਚੱਤਰ ਪੈਸੇ ਪਿਆ ਬਈ ਇਹਦੇ।
ਸੱਤਰ ਪਚੱਤਰ ਪੈਸੇ। ਠੀਕ ਹੈ ਜੀ। ਤੇ ਡਬਲ ਪੰਪ ਆ ਗਿਆ ਬਾਈ ਜੀ। ਹਰਿਆਣਾ ਨੰਬਰ ਆ ਗਿਆ ਨਾ ਬਾਈ ਜੀ?
ਨੰਬਰ ਹਰਿਆਣਾ ਸੀ ਬਾਈ, ਪਰ ਇਹ ਪੰਜਾਬ ਮਿਲੂ ਆਪਾਂ ਆਪਣੇ ਨਾਂ ਹੋ ਕੇ ਮਿਲੂਗਾ, ਐਨਓਸੀ ਕਟਵਾਤੀ ਆਪਣੇ ਨਾਂ।
ਤੁਹਾਡੇ ਨਾਲ ਐਨਓਸੀ ਆਈ ਹੋਈ ਹੈ ਜੀ ਇਹਦੀ।
ਹਾਂ, ਪੰਜਾਬ ਨੰਬਰ ਮਿਲੂਗਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਚਾਰ ਲੱਖ ਪਚੱਤਰ ਹਜ਼ਾਰ ਰੁਪਇਆ ਬਈ,
ਠੀਕ ਹੈ ਜੀ। ਤੇ ਮਾਨਤਾਨ ਬਾਈ ਇਹਦਾ?
ਸਾਢੇ ਚਾਰ ਦਾ ਦੇ ਦਾਂਗੇ ਬਈ।
ਸਾਢੇ ਚਾਰ ਲੱਖ ਦਾ ਜੀ। ਤੇ ਹੋਰ ਵੀ ਟਰੈਕਟਰ ਹੈ ਬਾਈ?
ਸੋਨਾਲੀਕਾ ਖੜਿਆ ਬਈ ਦੋਵੇਂ।
ਲੈ ਵੀ ਸੋਨਾਲੀਕਾ ਇੱਧਰ ਇੱਕ ਖੜਾ ਗਾ ਤੇ ਇਹ ਵੀ ਬਾਈ ਜੀ ਸੋਨਾਲੀਕਾ ਹੈਗਾ ਪੈਂਤੀ ਦਾ। ਤੇ ਮੈਂ ਕਹਿਣਾ ਜਿਹੜੇ ਬਾਈ ਕੋਲੇ ਟਰੈਕਟਰ ਹੁੰਦੇ ਨੇ ਨਾ, ਜ਼ਿਆਦਾ ਡਿਮਾਂਡ ਵਾਲੇ ਟਰੈਕਟਰ ਹੁੰਦੇ ਨੇ।
ਹਾਂ ਬਈ, ਡਿਮਾਂਡ ਵਾਲੀ ਰੱਖਦਾ।
ਠੀਕ ਹੈ ਜੀ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਦੋ ਹਜ਼ਾਰ ਸੱਤ ਮਾਡਲ ਆ ਬਈ, ਇਹ ਵੀ ਡਬਲ ਕਲੱਚ ਛੇ ਚੀਰੀ ਆ।
ਠੀਕ ਹੈ ਜੀ। ਛੇ ਝੀਰੀ ਚ ਡਬਲ ਕਲੱਚ ਹੈਗਾ ਤੇ ਤੇਰਾਂ ਦੇ ਟਾਇਰਾਂ 'ਚ ਬਾਈ ਜੀ?
ਹਾਂ ਬਈ, ਤੇਰਾਂ ਵਾਲੇ, ਬਿਲਕੁਲ ਨਵੀਂ ਆ ਮਗਰਲੇ,
ਤੇਰਾਂ ਦੇ ਟਾਇਰਾਂ 'ਚ ਨਵੇਂ ਟਾਇਰ ਨੇ ਬਾਈ ਜੀ। ਠੀਕ ਹੈ ਜੀ। ਅਪੋਲੋ ਦੇ ਜਮਾਂ ਨਵੇਂ ਬ੍ਰਾਂਡ ਨਿਊ ਟਾਇਰ ਨੇਗੇ। ਤੇ ਫਰੰਟ ਬਾਈ ਜੀ?
ਫਰੰਟ ਪੰਜਾਹ ਸੱਠ ਪੈਸੇ ਆ ਬਈ, ਸਾਰਾ ਓਰੀਜਨਲ ਆ ਜਿੰਨਾ ਵੀ ਹੈਗਾ ਬਈ, ਸਾਦੀ ਕਟਾਈ।
ਪੰਜਾਹ ਸੱਠ ਪੈਸੇ ਹੈਗੇ ਫਰੰਟ ਟਾਇਰ। ਠੀਕ ਹੈ ਜੀ। ਸਾਦੀ ਕਟਾਈ ਚ ਆ ਗਿਆ। ਠੀਕ ਹੈ ਜੀ। ਤੇ ਛੇ ਝੀਰੀ ਚ ਆ ਗਿਆ, ਸੱਤ ਮਾਡਲ ਆ ਗਿਆ, ਡਬਲ ਕਲੱਚ ਆ ਗਿਆ। ਤੇ ਇਹਦੀ ਡਿਮਾਂਡ ਬਾਈ ਜੀ?
ਇਹ ਡਿਮਾਂਡ ਬਈ ਦੋ ਲੱਖ ਪੈਂਹਠ ਹਜ਼ਾਰ ਰੁਪਿਆ, ਇਹ ਆਪਾਂ ਛੱਡ ਦਾਂਗੇ ਦੋ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ ਯਾਰ, ਤੀਹ ਹਜ਼ਾਰ ਦਾ।
ਠੀਕ ਹੈ ਜੀ। ਦੋ ਲੱਖ ਤੀਹ ਕੁ ਹਜ਼ਾਰ। ਠੀਕ ਹੈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ, ਘੁੰਮ ਕੇ ਦਿਖਾ ਦੇ ਜਸਪ੍ਰੀਤ। ਤੇ ਅਗਲਾ ਬਾਈ ਜੀ ਸੋਨਾਲੀਕਾ, ਉਹ ਪਿਛਲਾ ਪੈਂਤੀ ਦਾ।
ਏਸੀ ਦਿਖਾਉਣਾ ਤੁਹਾਨੂੰ ਇੱਕ।
ਲੈ ਬਈ ਅਗਲਾ ਏਸੀ। ਤੇ ਜਿਵੇਂ ਆਪਾਂ ਕਹੀਏ ਅੱਠ ਸੌ ਪਚਵੰਜਾ ਜਿੰਨੀ ਇਹ ਟਰੈਕਟਰ 'ਚ ਜਾਨ ਹੁੰਦੀ ਹੈਗੀ।
ਹਾਂ
ਤੇ ਟਰਾਲੀ ਕੰਪਨੀ ਨੂੰ ਮੈਂ ਕਹਣਾ ਯਾਰ ਪੂਰਾ ਬੈਸਟ ਟਰੈਕਟਰ ਹੈਗਾ, ਖਰਚਾ ਵੀ ਬਹੁਤ ਜ਼ਿਆਦਾ ਘੱਟ ਆ।
ਫੁੱਲ ਬਈ, ਖਰਚਾ ਬਹੁਤ ਘੱਟ ਹੈ, ਬਾਕੀ ਰੇਟ ਬਹੁਤ ਘੱਟ ਹੁੰਦਾ ਇਹਦਾ ਮਾਡਲ ਦੇ ਹਿਸਾਬ ਨਾਲ।
ਪਰ ਹਾਂ, ਜਿਹੜੀ ਗੱਲ ਕਰੀਏ ਬਾਈ ਜੀ, ਕਿਉਂਕਿ ਉਹਨਾਂ ਟਰੈਕਟਰ ਥੋੜੀ ਡਿਮਾਂਡ ਵੱਧ ਹੈਗੀ, ਇਸ ਕਰਕੇ ਥੋੜਾ ਇਹ ਉਹ ਚੱਲਦੇ ਨੇ, ਡਾਊਨ ਚੱਲਦੇ ਨੇ।
ਹਾਂ ਕੰਮ ਨੂੰ ਪਰ ਉਹਨਾਂ ਤੋਂ ਉੱਤੇ ਹੀ ਹੈ ਇਹ।
ਹਾਂ, ਪਰ ਜੇ ਕੰਮ ਕਰਨ ਨੂੰ ਚੱਲੀਏ ਬਾਈ ਜੀ, ਜੇ ਕੰਮ ਕਰਨ ਦਾ ਉਹਨਾਂ ਨੂੰ ਉੱਪਰ ਹੈਗਾ।
ਦੋ ਹਜ਼ਾਰ ਗਿਆਰਾਂ ਮਾਡਲ ਆ ਬਈ,
ਠੀਕ ਹੈ ਜੀ। ਫਰੰਟ ਟਾਇਰ ਨਵੇਂ ਨੇਗੇ।
ਫਰੰਟ ਨਵੇਂ ਆ ਬਈ, ਮਗਰਲੇ ਚਾਲੀ ਪੰਤਾਲੀ ਪੈਸੇ ਆ,
ਠੀਕ ਹੈ ਜੀ। ਤੇ ਸ਼ੋਅ ਪੇਂਟ
ਸਾਰਾ ਓਰੀਜਨਲ ਆ ਬਈ ਸਾਰਾ।
ਜਸਪ੍ਰੀਤ ਸਮਾਰ ਕੇ ਨੇੜੇ ਕਰਕੇ ਦਿਖਾ ਦੇ ਟਰੈਕਟਰ ਕੈਮਰਾ। ਜਿਵੇਂ ਆਪਾਂ ਇੱਕ ਗੱਲ ਕਹਿ ਲਈਏ ਵੀ ਠੀਕ ਆ, ਲਿਆਤਾ ਅਗਲੇ ਨੇ ਜਿੰਨਾ ਮੰਨ ਕੇ ਚੱਲ ਰੰਗ ਪੇਂਟ ਲਿਆ ਹਨਾ, ਘਰੇ ਦੇ ਖੜੇ ਦੇ ਲੈ ਜਾਂਦਾ ਇੰਨਾ ਕੁ।
ਹਾਂ ਹਾਂ ਬਾਈ,
ਬਾਈ ਬੂਈ ਤੇ ਵੀ ਪੂਰਾ ਵਧੀਆ ਚੱਲਿਆ ਹੋਇਆ ਹੈਗਾ।
ਵਧੀਆ ਸਮਾਈ ਚ ਚੱਲਿਆ ਹੋਇਆ, ਕਿਤੋਂ ਪਾਸੋਂ ਗਲਿਆ ਫਲਿਆ ਨਹੀਂ ਹਜੇ ਤੱਕ।
ਠੀਕ ਹੈ ਜੀ। ਤੇ ਗਿਆਰਾਂ ਮਾਡਲ ਹੈਗਾ ਤੇ ਇਹਦੀ ਡਿਮਾਂਡ ਬਾਈ ਜੀ?
ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਬਈ।
ਠੀਕ ਹੈ, ਇਹ ਗਿਆਰਾਂ ਮਾਡਲ ਆ ਵੀਰੇ, ਦੋ ਲੱਖ ਪੰਦਰਾਂ ਹਜ਼ਾਰ। ਜੇ ਇਹਦੀ ਕੀਮਤ ਵੀ ਅੱਠ ਸੌ ਪਚਵੰਜਾ ਲੈਣਾ ਹੋਵੇ?
ਬਹੁਤ ਉੱਚਾ ਜਾਊ ਬਈ, ਸਾਢੇ ਤਿੰਨ ਤੇ ਜਾਊ।
ਸਾਢੇ ਤਿੰਨ ਦਾ ਜਾਊ। ਤਿੰਨ ਦਾ ਆਪਾਂ ਆਮ ਜੀ ਲਾ ਕੇ ਚੱਲੀਏ ਨਾ, ਲੱਖ ਰੁਪਏ ਉੱਪਰ ਸਿੱਧਾ ਜਾਊਗਾ ਬਾਈ ਜੀ।
ਹਾਂ ਹਾਂ
ਪਰ ਜੇ ਆਪਾਂ ਬਾਹੀ ਬੂਈ ਛੋਟੇ ਜ਼ਿਮੀਂਦਾਰ ਵਾਸਤੇ ਤਾਂ ਬਾਈ ਜੀ ਆਪਾਂ ਪੂਰਾ ਬੈਸਟ ਟਰੈਕਟਰ ਕਹਿ ਲਈਏ। ਜੇ ਆਪਾਂ ਲਾ ਕੇ ਚੱਲੀਏ ਇੰਨੇ ਦਾ ਤਾਂ ਪੈਂਤੀ ਪੈਂਤੀ ਹਾਰਸ ਪਾਵਰ ਵਾਲਾ ਆਉਂਦਾ ਨਾ।
ਹਾਂ,
ਠੀਕ ਆ ਬਾਈ। ਤੇ ਇਹ ਚੋਂ ਮਾਨਤਾਨ ਕਿੱਥੇ ਤੱਕ ਹੋ ਜੂ ਬਾਈ?
ਇਹ ਦੇ ਦਾਂਗੇ ਆਪਾਂ ਇੱਕ ਲੱਖ ਪਚਾਨਵੇਂ ਹਜ਼ਾਰ ਦਾ।
ਇੱਕ ਲੱਖ ਪਚਾਨਵੇਂ ਹਜ਼ਾਰ ਦਾ।
ਪਚਾਨਵੇਂ।
ਠੀਕ ਆ ਬਾਈ। ਤੇ ਮੇਨ ਲੋਕੇਸ਼ਨ ਬਾਈ ਜੀ ਇੱਕ ਵਾਰੀ ਹੋਰ ਦੱਸ ਦਿਓ ਆਪਣੀ।
ਮੇਨ ਬਈ ਆਪਣਾ ਪਿੰਡ ਸੰਦੋਹਾ ਗਾ, ਤਲਵੰਡੀ ਸਾਹਿਬ ਆਪਾਂ ਮੰਡੀ ਲਾਉਣੇ ਇੱਥੇ।
ਠੀਕ ਆ ਜੀ। ਠੀਕ ਆ ਜੀ।
ਟਰੈਕਟਰ ਕੋਈ ਗੱਲ ਨਹੀਂ, ਮੰਡੀ ਤੇ ਆਉਣਾ ਮੰਡੀ ਤੇ ਆਉਣੀ, ਆਪਣੇ ਘਰੇ ਆ ਕੇ ਬਾਹ ਕੇ ਤਸੱਲੀ ਕਰਕੇ ਵੀ ਬੰਦਾ ਲਿਜਾ ਸਕਦਾ।
ਠੀਕ ਆ ਜੀ।
ਕਾਪੀ ਕਾਗਜ਼ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊ, ਕੋਈ ਚੋਰੀ ਠੱਗੀ ਦਾ ਨਹੀਂ ਹੋਊਗਾ। ਤੇ ਟਰੈਕਟਰ ਦੀ ਤਸੱਲੀ ਅਗਲੇ ਨੇ ਬਾਹ ਕੇ ਕਰਨੀ ਆ, ਤੇਲ ਸਾਡਾ ਹੋਊਗਾ।
ਬਾਕੀ ਕਰਨੀ ਆ। ਠੀਕ ਆ।
ਸੌਦਾ ਕਰੇ ਅਗਲਾ, ਟਰੈਕਟਰ ਬਾਹਲੇ ਫਿੱਟ ਹੋਵੇ ਲੈ ਜੇ, ਨਹੀਂ ਕੋਈ ਚੱਕਰ ਨਹੀਂ, ਤੇਲ ਸਾਡਾ ਮੱਚੂ।
ਠੀਕ ਆ ਜੀ। ਠੀਕ ਆ ਬਾਈ, ਗੱਲ ਕਰਕੇ ਬਹੁਤ ਵਧੀਆ ਲੱਗੇ ਗੁਰਪਾਲ ਬਾਈ।
ਠੀਕ ਆ ਬਈ, ਧੰਨਵਾਦ। ਠੀਕ ਆ।
ਚਲੋ ਬਾਈ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਜਾਂਦੇ ਜਾਂਦੇ ਫੋਲੋ ਵੀ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।